ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ। ਹੋਰ ਆਪ ਜੀ ਦੇ ਕੀ ਹਾਲ ਚਾਲ ਨੇ? ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਪਿਛਲੇ ਟੌਪਿਕ ਨੂੰ ਹੀ ਲੈ ਕੇ ਥੋੜ੍ਹਾ ਜਿਹਾ ਅੱਗੇ ਚੱਲ ਰਹੇ ਹਾਂ, ਕਿਉਂਕਿ ਇੱਕ ਸੋਲ ਸਿਸਟਰ ਦਾ WhatsApp 'ਤੇ ਕਮੈਂਟ ਆਇਆ ਸੀ। ਉਹ ਕਹਿ ਰਹੇ ਸੀ ਕਿ ਕੀ ਅਰਦਾਸ ਕਰਨਾ ਵੀ ਜ਼ਰੂਰੀ ਹੈ Innerwork ਦੇ ਵਿੱਚ। ਸੋ ਇਸੇ ਚੀਜ਼ ਨੂੰ ਲੈ ਕੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਕਿ ਦੇਖੋ, ਅਰਦਾਸ ਦਾ ਮਹੱਤਵ ਹਰ ਧਰਮ ਦੇ ਵਿੱਚ ਹੀ ਬਹੁਤ ਜ਼ਿਆਦਾ ਆ। ਨਾਂ ਵੱਖਰੇ ਵੱਖਰੇ ਹੋ ਸਕਦੇ ਆ, ਚਾਹੇ ਪ੍ਰੇਅਰ ਕਹਿ ਲਓ, ਚਾਹੇ ਪੂਜਾ ਆਰਾਧਨਾ ਕਹਿ ਲਓ, ਚਾਹੇ ਅਰਦਾਸ ਕਹਿ ਲਓ, ਬੇਨਤੀ ਕਹਿ ਲਓ, ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਅੱਗੇ ਜੋਦੜੀ ਬੇਨਤੀ ਹੈ। ਸੋ ਇਹ ਤਾਂ ਸਾਨੂੰ ਕਰਨੀ ਹੀ ਪੈਣੀ ਆ। ਅਰਦਾਸ ਤੋਂ ਬਿਨਾਂ ਤਾਂ ਅਸੀਂ ਜਿੰਨਾ ਮਰਜ਼ੀ ਜਪ ਤਪ ਕਰ ਲਈਏ, ਸਿਮਰਨ ਕਰ ਲਈਏ, ਮੂਲ ਮੰਤਰ ਕਰ ਲਈਏ, ਜੇਕਰ ਦਿਨ ਦੇ ਵਿੱਚ ਅਰਦਾਸ ਨਾ ਕਰੀਏ ਤਾਂ ਇਹਦੇ ਨਾਲ ਸਾਡੇ ਅੰਦਰ ਕਿਤੇ ਨਾ ਕਿਤੇ ਈਗੋ ਦੀ ਭਾਵਨਾ ਜ਼ਰੂਰ ਆਉਂਦੀ ਆ। ਸਾਡੇ ਅੰਦਰ ਕਿਤੇ ਨਾ ਕਿਤੇ ਸੂਖਸ਼ਮ ਜਿਹਾ ਹੰਕਾਰ ਘਰ ਕਰ ਜਾਂਦਾ ਕਿ ਅਸੀਂ ਕੀਤਾ, ਜਦੋਂ ਕਿ ਅਸੀਂ ਕੁਝ ਵੀ ਨਹੀਂ ਕਰਨ ਵਾਲੇ ਹੁੰਦੇ। ਮਾਲਕ ਦੇ ਅੱਗੇ ਸਵੇਰੇ ਉੱਠਦੇ ਸਾਰ ਹੀ ਇੱਕ ਤਾਂ ਸ਼ੁਕਰਾਨੇ ਦੀ ਅਰਦਾਸ। ਜ਼ਰੂਰੀ ਨਹੀਂ ਆ ਕਿ ਹਰ ਵੇਲੇ ਵੱਡੀ ਅਰਦਾਸ ਕੀਤੀ ਜਾਵੇ, ਹਰ ਸਮੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸ਼ੁਕਰ ਸ਼ੁਕਰ ਕਰਦੇ ਰਹਿਣਾ ਤੇ ਡੰਡੌਤ ਕਰਦੇ ਰਹਿਣਾ ਸੁਰਤੀ ਦੇ ਨਾਲ। ਸਿਮਰਨ ਕਰਦੇ ਕਰਦੇ ਇੱਕ ਅਵਸਥਾ ਅਜਿਹੀ ਵੀ ਆ ਜਾਂਦੀ ਆ ਜਦੋਂ ਇੱਕ ਜਗਿਆਸੂ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਹਰ ਸਮੇਂ ਸੁਰਤੀ ਦੇ ਨਾਲ ਡੰਡੌਤਾਂ ਹੀ ਕਰੀ ਜਾਂਦਾ। ਇਹ ਅਵਸਥਾ ਜ਼ਰੂਰ ਆਉਂਦੀ ਆ ਇੱਕ ਅਭਿਆਸੀ ਦੀ ਜ਼ਿੰਦਗੀ ਦੇ ਵਿੱਚ। ਹਰ ਸਮੇਂ ਉਹ ਡੰਡੌਤਾਂ ਹੀ ਕਰਦਾ ਰਹਿੰਦਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਆਪਣੇ ਸਾਹਮਣੇ ਮਹਿਸੂਸ ਕਰਕੇ ਹਰ ਸਮੇਂ ਡੰਡੌਤ ਕਰਦਾ ਆ ਕਿ ਮਾਲਕ ਇੰਨੇ ਜੋਗਾ ਹੈ ਨਹੀਂ ਸੀ ਜਿੰਨੀ ਬਖਸ਼ਿਸ਼ ਕਰ ਦਿੱਤੀ ਆ। ਇੱਕ ਤਾਂ ਹੁੰਦਾ ਆ ਮੱਥਾ ਟੇਕਣਾ ਤੇ ਇੱਕ ਹੁੰਦਾ ਡੰਡੌਤ ਕਰਨੀ। ਉੱਥੇ ਫਿਰ ਡੰਡੌਤ ਬੇਨਤੀਆਂ ਕਰੀ ਜਾਂਦਾ ਕਰੀ ਜਾਂਦਾ ਜਦੋਂ ਥੋੜ੍ਹੀ ਬਹੁਤੀ ਵੀ ਅਵਸਥਾ ਬਣਦੀ ਆ। ਕਿਉਂ? ਕਿਉਂਕਿ ਉਹ ਉਹਨੂੰ ਪਤਾ ਹੁੰਦਾ ਆ ਕਿ ਮੈਂ ਤਾਂ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਕਰਮ ਨਹੀਂ ਕੀਤਾ ਚੰਗਾ ਜਿਹਦੇ ਨਾਲ ਮਾਲਕ ਤੁਸੀਂ ਤੁੱਠ ਕੇ ਐਡੀ ਵੱਡੀ ਬਖਸ਼ਿਸ਼ ਕਰ ਦਿੱਤੀ ਹੈ, ਕੋਈ ਐਡੀ ਵੱਡੀ ਦਾਤ ਝੋਲੀ ਦੇ ਵਿੱਚ ਪਾ ਦਿੱਤੀ ਆ। ਅਤੇ ਅੱਗੇ ਤੋਂ ਹੋਰ ਉੱਚੀ ਅਵਸਥਾ ਪ੍ਰਾਪਤ ਕਰਨ ਦੇ ਲਈ ਮਾਲਕ ਦੇ ਚਰਨਾਂ 'ਚ ਡੰਡੌਤਾਂ, ਡੰਡੌਤਾਂ ਮਤਲਬ ਕਿ ਸਾਰਾ ਕੁਝ ਆਪਣਾ ਆਪ ਮਾਲਕ ਦੇ ਅੱਗੇ ਸਮਰਪਣ ਕਰ ਦੇਣਾ ਕਿ ਮਾਲਕ ਮੈਂ ਕੁਛ ਹੈ ਹੀ ਨਹੀਂ, ਬਸ ਤੂੰ ਹੀ ਤੂੰ, ਤੂੰ ਹੀ ਤੂੰ ਆ ਮਾਲਕਾ।
ਇਹ ਡੰਡੌਤ ਕਰਨੀ ਸੁਰਤੀ ਦੇ ਨਾਲ, ਇਹ ਵੀ ਅਰਦਾਸ ਦਾ ਇੱਕ ਹਿੱਸਾ ਆ। ਹਰ ਸਮੇਂ ਬੇਨਤੀਆਂ, ਹਰ ਸਮੇਂ ਜੋਦੜੀਆਂ, ਹਰ ਸਮੇਂ ਸ਼ੁਕਰਾਨਾ। ਸੋ ਇਹ ਅਵਸਥਾ, ਇਹ ਜਿਹੜੀ ਚੀਜ਼ ਆ, ਇਹ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ। ਆਪ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹੋਵੇਗੀ ਇਹ ਅਵਸਥਾ, ਹੋਵੇਗੀ ਇਹ ਚੀਜ਼। ਪਰ ਕਈ ਜਿਹੜੇ ਨਵੇਂ Twinflames ਇਸ ਚੈਨਲ 'ਤੇ ਆ ਰਹੇ ਨੇ, ਕਿਉਂਕਿ ਫੋਨ ਆਇਆ ਸੀ, ਉਹ ਕਹਿੰਦੇ ਸੀ ਕਿ ਹਜੇ ਸਿਮਰਨ ਅਭਿਆਸ ਸ਼ੁਰੂ ਕਰਨਾ ਆ, ਕਿਵੇਂ ਕਰਨਾ ਸਿਮਰਨ, ਉਹ ਪੁੱਛ ਰਹੇ ਸੀ। ਸੋ ਆਪਾਂ ਸਾਰਿਆਂ ਨੂੰ ਹੀ ਲੈ ਕੇ ਚੱਲਣਾ ਆ ਕਿ ਇੱਕ ਜਿਸ ਨੇ ਸ਼ੁਰੂਆਤ ਕਰਨੀ ਆ ਉਹਦੇ ਲਈ ਵੀ ਇਹ ਵੀਡੀਓ ਹੋਵੇ ਅਤੇ ਜੋ ਇਸ ਮਾਰਗ 'ਤੇ ਕਾਫੀ ਅੱਗੇ ਪਹੁੰਚ ਗਿਆ ਉਹਦੇ ਲਈ ਵੀ ਹੋਵੇ। ਸੋ Innerwork ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਆਪ ਜੀ ਦਾ ਨਿਤਨੇਮ, ਅੰਮ੍ਰਿਤ ਵੇਲਾ, ਅਰਦਾਸਾਂ, ਬੇਨਤੀਆਂ, ਅਰਜ਼ੋਈਆਂ, ਜੋਦੜੀਆਂ, ਹਰ ਸਮੇਂ ਦਿਨ ਰਾਤ ਬਸ ਉਸ ਮਾਲਕ ਨੂੰ ਹੀ ਰੋ ਰੋ ਕੇ ਪੁਕਾਰ ਕਰੀ ਜਾਣੀ ਕਿ ਮਾਲਕ ਤੁਸੀਂ ਹੀ ਚਾਹੀਦੇ ਹੋ। ਟਵਿਨ ਦਾ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਮਿਲ ਜਾਣਾ ਇਹ ਤਾਂ ਹੰਡਰਡ ਪਰਸੈਂਟ ਨਿਸ਼ਚਿਤ ਹੈ, ਤਾਂ ਮਿਲ ਹੀ ਜਾਣਾ, ਮਿਲ ਹੀ ਜਾਣਾ, ਸਿਰਫ ਆਪਣੇ ਮਨ ਨੂੰ ਧਰਵਾਸ ਦੇਣਾ ਆ। ਯਾਤਰਾ ਜਿਹੜੀ ਆ ਕਿੰਨੇ ਸਾਲ ਲਈ ਆ, ਟਵਿਨ ਤੋਂ ਸੈਪਰੇਸ਼ਨ ਕਿੰਨੇ ਸਾਲ ਦਾ, ਇਹ ਡਿਪੈਂਡ ਕਰਦਾ ਆਪ ਜੀ ਦੇ Innerwork 'ਤੇ, ਆਪ ਜੀ ਦੇ ਕਰਮਾਂ 'ਤੇ। ਸੋ ਜਿਹੜੇ ਬਿਗਨਰ ਨੇ ਉਹਨਾਂ ਦੇ ਵਾਸਤੇ ਆ ਇਹ ਕਿ ਪੁੱਛ ਰਹੇ ਸੀ ਸਿਮਰਨ ਕਿਵੇਂ ਕਰਨਾ। ਵਾਹਿਗੁਰੂ ਸਿਮਰਨ ਦਾ ਜਾਪ ਤੁਸੀਂ ਵਾਹਿਗੁਰੂ ਵਾਹਿਗੁਰੂ ਬੋਲ ਕੇ ਕਰਨਾ ਆ। ਜਿਸ ਤਰ੍ਹਾਂ ਤੁਹਾਨੂੰ ਆਨੰਦ ਆਉਂਦਾ, ਜਿਸ ਤਰ੍ਹਾਂ ਤੁਹਾਡੀ ਆਤਮਾ ਖੁਸ਼ ਹੁੰਦੀ ਆ ਕਿ ਵਾਹਿਗੁਰੂ ਕਿਸ ਲਹਿਜੇ ਨਾਲ ਕਹਿਣਾ, ਕਿਸ ਲਹਿਜੇ ਨਾਲ ਭਿੱਜ ਕੇ ਉਸ ਵਾਹਿਗੁਰੂ ਨੂੰ ਪੁਕਾਰ ਕਰਨੀ ਆ, ਕਿਸ ਤਰ੍ਹਾਂ ਆਪਣੇ ਪਿਆਰੇ ਨੂੰ ਬੁਲਾਉਣਾ ਆ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਆ। ਜਿਸ ਮਰਜ਼ੀ ਤਰੀਕੇ ਦੇ ਨਾਲ ਉਸ ਨੂੰ ਆਵਾਜ਼ ਮਾਰ ਲਓ, ਬਸ ਉਹ ਤਾਂ ਮਾਲਕ ਅੰਦਰੋਂ ਦੇਖਦਾ ਆ ਕਿ ਕਿੰਨਾ ਕੁ ਭਿੱਜ ਕੇ ਆਵਾਜ਼ ਮਾਰਦਾ ਆ। ਭਾਵੇਂ ਸੌ ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਲਓ, ਜੇਕਰ ਅੰਦਰੋਂ ਭਿੱਜ ਕੇ ਆਵਾਜ਼ ਨਹੀਂ ਮਾਰਦੇ ਤਾਂ ਉਹ ਕਦੇ ਨਹੀਂ ਆਏਗਾ। ਇੱਕ ਵਾਰ ਰੋ ਕੇ ਪੁਕਾਰ ਕੀਤੀ, ਗਾ ਕੇ ਪੁਕਾਰ ਕੀਤੀ, ਉਸ ਨੂੰ ਪੁਕਾਰਿਆ ਤਾਂ ਉਹ ਜ਼ਰੂਰ ਆਪ ਜੀ ਦੇ ਹਿਰਦੇ ਦੇ ਵਿੱਚ ਆ ਕੇ ਵਸੇਗਾ। ਵਾਹਿਗੁਰੂ ਜੀ ਬਹੁਤ ਦਿਆਲੂ ਨੇ, ਕਿਰਪਾਲੂ ਨੇ। Innerwork ਇਹੀ ਆ ਕਿ ਜੋ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ, ਉਹ ਇੱਕ ਸਪੈਸ਼ਲ ਟਾਸਕ ਸੀ, ਸਪੈਸ਼ਲ ਇੱਕ Innerwork ਸੀ ਕਿ ਉਹਦੇ ਨਾਲ ਸਾਡੇ ਮਨ ਨੂੰ ਬਹੁਤ ਤਸੱਲੀ ਮਿਲਦੀ ਆ ਕਿ ਅਸੀਂ ਜਿਸ ਮਕਸਦ ਦੇ ਲਈ ਧਰਤੀ 'ਤੇ ਆਏ ਹਾਂ, ਆਤਮਾ ਨੂੰ ਪਰਮਾਤਮਾ ਦੇ ਵਿੱਚ ਮਿਲਾਉਣ ਵਾਸਤੇ, ਲਾਵਾਂ ਦਾ ਪਾਠ ਉਸੇ ਲਈ ਆ। ਜੇਕਰ ਤੁਸੀਂ ਆਪ ਆਪਣੇ ਆਪ ਨੂੰ ਅਤੇ ਆਪਣੇ ਟਵਿਨ ਨੂੰ ਪਿਆਰ ਕਰਦੇ ਹੋ ਤਾਂ ਦੋਹਾਂ ਦਾ ਇਕੱਠਾ ਉਧਾਰ ਹੋ ਸਕਦਾ ਆ। ਆਪਣੇ ਆਪ ਨੂੰ ਮਾਲਕ ਦੇ ਵਿੱਚ ਸਮਾਉਣ ਦੇ ਲਈ ਲਾਵਾਂ ਦਾ ਜਿਹੜਾ ਪਾਠ ਆ ਅਤੇ ਉਸ ਨੂੰ ਕਮਾਉਣਾ ਵੀ।
ਉਹਨਾਂ ਚਾਰ ਅਵਸਥਾਵਾਂ ਦੇ ਵਿੱਚੋਂ ਗੁਜ਼ਰਨਾ ਵੀ, ਇਹੀ ਸਾਡੀ ਜ਼ਿੰਦਗੀ ਦਾ ਮਕਸਦ ਆ। ਸੋ ਸਿਮਰਨ ਅਭਿਆਸ ਬਹੁਤ ਜ਼ਰੂਰੀ ਆ ਆਪਣੀ ਅਵਸਥਾ ਨੂੰ ਉੱਪਰ ਤੱਕ ਲੈ ਕੇ ਜਾਣ ਦੇ ਲਈ। ਇਹ ਵੀ Innerwork ਦਾ ਇੱਕ ਹਿੱਸਾ ਆ ਅਤੇ ਅਟੁੱਟ ਹਿੱਸਾ ਆ, ਇਹਦੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਅਤੇ ਬਾਕੀ ਰਹੀ ਗੱਲ ਅਰਦਾਸ ਦੀ, ਉਹ ਅਰਦਾਸ ਇਹ ਨਹੀਂ ਕਿ ਇੱਕ ਵਾਰ ਅਰਦਾਸ ਕਰ ਲਈ ਕਿ ਬਸ ਅਸੀਂ ਸੁਰਖਰੂ ਹੋ ਗਏ। ਇਹ ਜਿਹੜੀ ਜਰਨੀ ਆ, ਇਹ ਤਾਂ ਹਰ ਸਮੇਂ ਹਰ ਸਮੇਂ ਵਾਹਿਗੁਰੂ ਜੀ ਨੂੰ ਅਰਦਾਸਾਂ, ਜੋਦੜੀਆਂ, ਬੇਨਤੀਆਂ 'ਤੇ ਹੀ ਖੜ੍ਹੀ ਆ। ਇਹ ਜਿਹੜੀ ਜਰਨੀ ਆ, ਇਹ ਨੱਕ ਨਾਲ ਲਕੀਰਾਂ ਕਢਵਾ ਦਿੰਦੀ ਆ। ਆਪ ਜੀ ਨੂੰ ਬਾਕੀ ਪਤਾ ਹੀ ਹੋਣਾ ਕਿ ਆਪ ਜੀ ਨੇ ਕਿੰਨੀਆਂ ਕੁ ਨੱਕ ਨਾਲ ਲਕੀਰਾਂ ਕੱਢੀਆਂ ਨੇ ਇਸ ਜਰਨੀ ਦੇ ਵਿੱਚ। ਜਿਨ੍ਹਾਂ ਨੇ ਨਹੀਂ ਕੱਢੀਆਂ, ਉਹਨਾਂ ਦੀਆਂ ਵੀ ਨਿਕਲ ਜਾਣਗੀਆਂ ਨੱਕ ਨਾਲ ਲਕੀਰਾਂ, ਕਿਉਂਕਿ ਇਹ ਜਰਨੀ ਸਾਨੂੰ ਸੂਈ ਦੇ ਨੱਕੇ ਵਿੱਚ ਦੀ ਲੰਘਾਉਂਦੀ ਆ। ਉਸ ਪਰਮ ਪਿਤਾ ਪਰਮੇਸ਼ਵਰ ਨੂੰ ਮਿਲਣ ਦਾ ਇਹ ਰਸਤਾ ਆ, ਜਿਹੜਾ ਕਿ ਇੰਨਾ ਆਸਾਨ ਵੀ ਨਹੀਂ ਆ ਅਤੇ ਇੰਨਾ ਔਖਾ ਵੀ ਨਹੀਂ ਆ। ਸੌਖਾ ਵੀ ਆ ਅਤੇ ਔਖਾ ਵੀ ਆ। ਇਹ ਸਾਡੇ ਆਪਣੇ ਆਪ 'ਤੇ ਹੀ ਡਿਪੈਂਡ ਕਰਦਾ ਆ ਕਿ ਅਸੀਂ ਕੀ ਕਰ ਰਹੇ ਹਾਂ। ਘਾਟ ਸਾਡੇ ਵਿੱਚ ਹੀ ਆ, ਵਾਹਿਗੁਰੂ ਜੀ ਦੇ ਵਿੱਚ ਤਾਂ ਕੋਈ ਘਾਟ ਹੈ ਨਹੀਂ ਆ। ਸੋ ਸਾਨੂੰ ਵੱਧ ਤੋਂ ਵੱਧ ਸਮਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਦੇਣਾ ਚਾਹੀਦਾ। ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ, ਬਸ ਸਿਮਰਨ ਕਰੀ ਜਾਣਾ, ਕਰੀ ਜਾਣਾ। ਇੱਕ ਦਿਨ ਅਜਿਹਾ ਆਵੇਗਾ ਜਿਸ ਦਿਨ ਅਜਪਾ ਜਾਪ ਚੱਲ ਜਾਵੇਗਾ। ਅਜਪਾ ਜਾਪ ਚੱਲੇਗਾ, ਫਿਰ ਆਪ ਜੀ ਨੂੰ ਕੋਈ ਐਫਰਟ ਕਰਨ ਦੀ ਜ਼ਰੂਰਤ ਨਹੀਂ ਪੈਣੀ, ਆਪਣੇ ਆਪ ਸਿਮਰਨ ਚੱਲੇਗਾ। ਖਾਣਾ ਖਾਂਦੇ ਹੋਏ, ਬੁਰਕੀ ਨੂੰ ਚਬਾਉਂਦੇ ਹੋਏ ਵਾਹਿਗੁਰੂ ਵਾਹਿਗੁਰੂ ਆਪਣੇ ਆਪ ਅੰਦਰੋਂ ਚੱਲੇਗਾ। ਤੁਰਦੇ ਹੋਏ ਪੈਰਾਂ ਦੇ ਨਾਲ, ਇੱਕ ਪੈਰ ਨਾਲ ਵਾਹੇ, ਦੂਜੇ ਨਾਲ ਗੁਰੂ, ਆਪਣੇ ਆਪ ਆਟੋਮੈਟਿਕ ਅੰਦਰੋਂ ਨਿਕਲੇਗਾ। ਬੋਲ ਕੇ ਤੁਹਾਨੂੰ ਕੋਸ਼ਿਸ਼ ਕਰਨ ਦੀ ਵੀ ਫਿਰ ਜ਼ਰੂਰਤ ਨਹੀਂ ਪੈਣੀ। ਇਹ ਅਵਸਥਾ ਵਾਹਿਗੁਰੂ ਕਰੇ ਸਾਰਿਆਂ 'ਤੇ ਲੈ ਕੇ ਆਵੇ ਅਤੇ ਬਹੁਤਾਂ 'ਤੇ ਇਹ ਅਵਸਥਾ ਆਲਰੇਡੀ ਆ ਗਈ ਹੋਣੀ ਆ। ਸੋ ਇੱਕ ਸੋਲ ਸਿਸਟਰ ਦਾ WhatsApp 'ਤੇ ਕਮੈਂਟ ਆਇਆ ਸੀਗਾ, ਕਹਿੰਦੇ ਮੈਂ ਬਾਕੀ ਸਾਰੇ ਤਰ੍ਹਾਂ ਦੇ ਆਲੇ ਦੁਆਲੇ ਚੈਨਲਸ ਤੋਂ ਜੋ Innerwork ਲਏ ਸੀ, ਉਹ ਕਰ ਕਰਕੇ ਮੇਰਾ ਮਨ ਜਿੱਦਾਂ ਕਹਿ ਲਓ ਵੀ ਮੁੜ ਗਿਆ ਸੀ ਇਹਨਾਂ ਚੀਜ਼ਾਂ ਤੋਂ ਕਿ ਕੋਈ ਫਰਕ ਨਹੀਂ ਪੈਂਦਾ, ਕਿ ਕੁਛ ਨਹੀਂ ਹੁੰਦਾ। ਇੱਕ ਤਾਂ ਗੁਰਮਤਿ ਦੇ ਅਕੋਰਡਿੰਗ ਜਿੰਨੀ ਦੇਰ ਅੰਦਰੋਂ ਕੁਛ ਆਪਾਂ ਨਾ ਕਰੀਏ, ਮਨ ਨੂੰ ਇਹ ਆਤਮਾ ਸਾਡੀ ਕੁਰਲਾਉਂਦੀ ਰਹਿੰਦੀ ਆ। ਰਿਸਪੈਕਟ ਸਾਰਿਆਂ ਦੀ ਕਰਦੇ ਹਾਂ, ਪਰ ਉਹ ਕਹਿੰਦੇ ਸੀਗੇ ਕਿ ਅੰਦਰੋਂ ਮਨ ਜਿਹਾ ਨਹੀਂ ਸੀ ਮੰਨਦਾ। ਜਿਸ ਮੰਤਰ ਦੇ ਵਿੱਚ ਆਪ ਜੀ ਦੀ ਸ਼ਰਧਾ ਨਹੀਂ ਬਣਦੀ ਤੇ ਉਹ ਮੰਤਰ ਕਦੇ ਵੀ ਕੰਮ ਨਹੀਂ ਕਰਦਾ। ਸੋ ਜੁੜੇ ਰਹਿਣਾ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ, ਆਪਣੇ ਗੁਰੂ ਤੇ ਅਟੁੱਟ ਭਰੋਸਾ ਰੱਖਣਾ, ਮੂਲ ਮੰਤਰ, ਗੁਰ ਮੰਤਰ, ਇਹਨਾਂ ਤੋਂ ਉੱਪਰ ਉੱਠ ਕੇ ਕੁਝ ਵੀ ਨਹੀਂ ਆ। ਆਪ ਜੀ ਭਰੋਸਾ ਰੱਖੋ, ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਅਟੁੱਟ ਭਰੋਸਾ ਰੱਖੋ, ਮਾਲਕ ਆਪੇ ਆਪ ਜੀ ਨੂੰ ਹੱਥ ਫੜ ਕੇ ਅੱਗੇ ਲੈ ਜਾਣਗੇ। ਯਾਤਰਾ ਬਹੁਤ ਲੰਬੀ ਆ, ਕੱਲਾ ਟਵਿਨ ਨੂੰ ਪਾ ਲੈਣਾ ਹੀ ਮਕਸਦ ਨਹੀਂ ਆ। ਸੇਵਾ ਤੇ ਸਿਮਰਨ ਜੇ ਗੁਰੂ ਮਹਾਰਾਜ ਨੇ ਸਾਨੂੰ ਦੱਸੇ ਨੇ ਤੇ ਦੋ ਖੰਭ ਨੇ ਜਿਨ੍ਹਾਂ ਦੇ ਨਾਲ ਅਸੀਂ ਅਸਮਾਨਾਂ ਦੇ ਵਿੱਚ ਉੱਡ ਸਕਦੇ ਹਾਂ। ਦੋਨੇ ਹੀ ਸਾਡੀ ਝੋਲੀ ਦੇ ਵਿੱਚ ਮਹਾਰਾਜ ਪਾ ਦੇਣ ਤੇ ਸਾਡੇ ਤੋਂ ਸੇਵਾ ਵੀ ਲੈ ਲੈਣ ਤੇ ਸਿਮਰਨ ਵੀ ਕਰਵਾ ਲੈਣ। ਇਹੀ Innerwork ਆ। ਗੁਰੂ ਮਹਾਰਾਜ ਨੇ ਤਾਂ ਸਾਡੀ ਝੋਲੀ ਇਹ ਦੋਵੇਂ ਦਾਤਾਂ ਪਾਈਆਂ ਨੇ। ਤੇ ਅਰਦਾਸ ਦੇ ਵਿੱਚ ਗੁਰੂ ਸਾਹਿਬ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਿਹਾ। ਇਹ ਵੀ ਕੁੱਜੇ 'ਚ ਸਮੁੰਦਰ ਬੰਦ ਕਰਨ ਦੇ ਬਰਾਬਰ ਆ ਇਹ ਪ ਜਿਹੜੀਆਂ ਦੋ ਹੈਗੀਆਂ ਨੇ ਲਾਈਨਾਂ ਨੇ, ਕਿਉਂਕਿ ਸਰਬੱਤ ਦਾ ਭਲਾ ਮੰਗਾਂਗੇ, ਆਪਣਾ ਭਲਾ ਆਪਣੇ ਆਪ ਹੀ ਹੋ ਜਾਣਾ। ਜਿੰਨਾ ਹੋ ਸਕੇ ਵੱਧ ਤੋਂ ਵੱਧ ਤੁਰਦੇ ਫਿਰਦੇ ਕਹੀ ਜਾਇਆ ਕਰੋ, ਵਾਹਿਗੁਰੂ ਜੀ ਸਰਬੱਤ ਦਾ ਭਲਾ, ਵਾਹਿਗੁਰੂ ਜੀ ਸਰਬੱਤ ਦਾ ਭਲਾ, ਖੰਡਾਂ ਬ੍ਰਹਿਮੰਡਾਂ ਦਾ ਭਲਾ, ਸਾਰਿਆਂ ਦਾ ਭਲਾ, ਸਰਬੱਤ ਦਾ ਭਲਾ। ਮਾਲਕ ਬਹੁਤ ਖੁਸ਼ ਹੁੰਦੇ ਆ ਜਦੋਂ ਅਸੀਂ ਅੰਦਰੋਂ ਪੁਕਾਰ ਕੇ ਇਹ ਕਹਿੰਦੇ ਆ। ਇਹ ਸਾਰੀਆਂ ਜੁਗਤੀਆਂ ਨੇ Innerwork ਦਾ ਹੀ ਹਿੱਸਾ ਨੇ। ਬਸ ਦਿਨ ਰਾਤ ਲੱਗੇ ਰਹੋ, ਲੱਗੇ ਰਹੋ, ਜੁੜੇ ਰਹੋ ਉਸ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ। ਮਾਲਕ ਭਲੀ ਕਰਨਗੇ ਤੇ ਸਭ ਦੀ ਯਾਤਰਾ ਸਫਲੀ ਕਰਨ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ। ਸੋ ਉਦੋਂ ਤੱਕ ਲਈ ਆਪ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਤਿ ਸ੍ਰੀ ਅਕਾਲ ਤੇ ਆਪ ਜੀ ਦਾ ਰੋਮ ਰੋਮ ਸ਼ੁਕਰਾਨਾ ਜਿਹੜੇ ਟਾਈਮ ਕੱਢ ਕੇ ਵੀਡੀਓ ਨੂੰ ਸੁਣਦੇ ਹੋ ਤੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ। ਧੰਨਵਾਦ। ਅਕਾਲ ਪੁਰਖ ਵਾਹਿਗੁਰੂ।